A 부raizomenUSAaz Aizu pra observer ਜਲਦੀ ਕੋਰਟ ਦੀ ਕਾਰਵਾਈ ਵਿਚਾਲੇ ਇੱਕ ਈਮੇਲ ਜਿਸ ਨੂੰ ਪੜ੍ਹ ਕੇ ਜੱਜ ਵਕੀਲ ਤੇ ਸਾਰੇ ਲੋਕ ਕੋਰਟ ਕੰਪਲੈਕਸ ਛੱਡ ਕੇ ਬਾਹਰ ਵੱਲ ਨੂੰ ਭੱਜੇ ਨੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਤੇ ਚੱਪੇ-ਚੱਪੇ ਦੀ ਛਾਣਬੀਨ ਸ਼ੁਰੂ ਕਰ ਦਿੱਤੀ ਜਾਂਦੀ ਹੈ ਦਰਅਸਲ ਕੋਰਟ ਕੰਪਲੈਕਸ ਨੂੰ ਬੰਬ ਦਿਨਾ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਰੂਪਨਗਰ ਤੇ ਸ਼ਿਨਾਨਦਪੁਰ ਸਾਹਿਬ ਦੇ ਕੋਰਟ ਪਰਿਸਰਾਂ ਨੂੰ ਬੰਬ ਦਿਨਾ ਉਡਾਉਣ ਦੀ ਧਮਕੀ ਮਿਲਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਵਿੱਚ ਵੀ ਹੜਕੰਪ ਮਚ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਸੈਸ਼ਨ ਕੋਰਟ ਦੀ ਈਮੇਲ ਆਈਡੀ ਦੇ ਉੱਪਰ ਧਮਕੀ ਭਰਿਆ ਈਮੇਲ ਮਿਲਿਆ। ਆਮ ਦਿਵਾਨ ਕੋਰਟ ਦੀ ਕਾਰਵਾਈ ਚੱਲ ਰਹੀ ਸੀ ਕਿ ਇਸੇ ਦਰਮਿਆਨ ਜਿਵੇਂ ਈਮੇਲ ਪ੍ਰਾਪਤ ਹੁੰਦਾ ਹੈ ਤਾਂ ਸਾਰਾ ਕੋਰਟ ਕੰਪਲੈਕਸ ਹੀ ਖਾਲੀ ਹੋ ਗਿਆ। ਮੌਕੇ ਤੇ ਮੌਜੂਦ ਵਕੀਲ, ਜੱਜ, ਮੁਲਾਜ਼ਮ ਤੇ ਹੋਰ ਲੋਕ ਜੋ ਵੱਖ-ਵੱਖ ਕੰਮਾਂ ਦੇ ਲਈ ਇੱਥੇ ਪਹੁੰ ਨਉਹ ਕੋਰਟ ਕੰਪਲੈਕਸ ਛੱਡ ਕੇ ਬਾਹਰ ਵਾਲ ਨੂੰ ਪੱਜੇ ਨੇ ਸੂਚਨਾ ਮਿਲਦਿਆਂ ਹੀ ਪੁਲਿਸ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਤੇ ਸਾਰਾ ਇਲਾਕਾ ਹੀ ਸੀਲ ਕਰ ਦਿੱਤਾ ਗਿਆ ਇਸੇ ਦਰਮਿਆਨ ਬੰਬ ਨਿਰੋਧਕ ਦਸਤੇ ਡੌਗ ਸਕੁਐਡ ਤੇ ਆਧੁਨਿਕ ਸਾਜ਼ੋ ਸਮਾਨ ਦੀ ਮਦਦ ਨਾਲ ਹੁਣ ਕੋਰਟ ਪਰਿਸਰ ਦੇ ਅੰਦਰ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਫਿਲਹਾਲ ਦੀ ਘੜੀ ਤੱਕ ਇਹ ਸਾਹਮਣੇ ਆਇਆ ਕਿ ਧਮਕੀ ਨੂੰ ਗੰਭੀਰ ਲੈਂਦੇ ਹਰ ਐਂਗਲ ਤੋਂ ਜਾਂਚ ਜਾਰੀ ਹੈ ਡੀਐਸਪੀ ਤੇ ਐਸਐਸਪੀ ਗੁਲਨੀਤ ਸਿੰਘ ਖੁਰਾਣਾ ਮੌਕੇ ਤੇ ਪਹੁੰਚ ਚੁੱਕੇ ਨੇ ਐਫਆਰ ਦਰਜ ਹੋ ਚੁੱਕੀ ਹੈ ਤੇ ਤਕਨੀਕੀ ਟੀਮਾਂ ਜਾਂਚ ਕਰ ਰਹੀਆਂ ਨੇ ਕਿ ਆਖਰੀ ਈਮੇਲ ਆਈ ਕਿਤ ਫਿਲਹਾਲ ਕਿਸੇ ਵੀ ਸ਼ੱਕੀ ਵਸਤੂ ਦੀ ਪੁਸ਼ਟੀ ਨਹੀਂ ਹੋ ਸਕੀ ਹੈ ਇਹ ਤਕਰੀਬਨ 10:30 ਵਜੇ ਕਰੀਬ ਸਾਨੂੰ ਜਿਹੜਾ ਹੈਗਾ ਕਾਲ ਪ੍ਰਾਪਤ ਹੋਈ ਸੀਗੀ ਕੋਰਟ ਕੰਪਲੈਕਸ ਆਪਣੇ ਸੀਜੀਐਮ ਸਾਹਿਬ ਤੋਂ ਕਿ ਇੱਕ ਈਮੇਲ ਅੱਜ ਸਵੇਰੇ ਤਕਰੀਬਨ 9:30 ਵਜੇ ਕਰੀਬ ਜਿਹੜੀ ਹੈਗੀ ਹੈ ਕੋਰਟ ਦੀ ਈਮੇਲ ਆਈਡੀ ਤੇ ਆਈ ਹੈਗੀ ਹੈ ਉੱਤੇ ਜਿਹੜਾ ਹੈਗਾ ਲਿਖਿਆ ਹੋਇਆ ਹੈਗਾ ਕਿ ਐਲਟੀਟੀਈ ਜਿਹੜੀ ਹੈਗੀ ਹੈ ਉਹਨਾਂ ਨੇ ਕੁਝ ਇਥੇ ਬੌਮਸ ਵਗੈਰਾ ਲਗਾਏ ਹੈਗੇ ਔਰ ਉਹਨੂੰ ਉਡਾਉਣ ਦੀ ਜਿਹੜੀ ਹੈਗੀ ਤਮਕੀ ਦਿੱਤੀ ਹੈਗੀ ਹੈ ਸਿਮਿਲਰ ਥ੍ਰੈਟਸ ਜਿਹੜੀਆਂ ਕਿ ਇਹਨੇ ਮੋਗੇ ਤੇ ਫਿਰੋਜ਼ਪੁਰ ਵਿੱਚ ਵੀ ਪ੍ਰਾਪਤ ਹੋਈਆਂ ਹੈਗੀਆਂ ਨੇ ਔਰ ਜਦੋਂ ਵੀ ਜਿਸ ਤਰ੍ਹਾਂ ਸਾਨੂੰ ਇਹ ਈਮੇਲ ਮਿਲੀ ਗਈ ਹੈ ਜਿਹੜੀ ਇਨਫਾਰਮੇਸ਼ਨ ਪ੍ਰਾਪਤ ਹੋਈ ਹੈ ਉਸ ਤੋਂ ਬਾਅਦ ਜਿਹੜੀ ਸਾਡੀ ਐਸਓਪੀ ਹੈਗੀ ਹੈ ਤਾਂ ਆਪਾਂ ਕੋਰਟ ਕੰਪਲੈਕਸ ਵਿੱਚੋਂ ਬੰਦੇ ਜਿਹੜੇ ਹੈਗੇ ਨੇ ਉਹਨਾਂ ਬਾਹਰ ਕੱਢ ਕੇ ਉੱਥੇ ਪ੍ਰੋਪਰ ਐਂਟੀ ਸਬੋਟੇਜ ਚੈੱਕ ਕਰ ਰਹੇ ਹੈਗੇ ਔਰ ਪੂਰਾ ਜਿਹੜਾ ਹੈਗਾ ਔਰ ਇਸ ਤੋਂ ਇਲਾਵਾ ਜਿਹੜੀ ਐਫਆਈਆਰ ਹੈਗੀ ਉਹ ਦਰਜ ਕੀਤੀ ਜਾ ਰਹੀ ਹੈਗੀ ਹੈ ਤੇ ਜਿਹੜਾ ਟੈਕਨੀਕਲੀ ਸਾਡੀ ਟੀਮ ਹੈਗੀ ਹੈ ਉਹਨਾਂ ਨੇ ਉੱਤੇ ਕੰਮ ਕਰਨਾ ਸ਼ੁਰੂ ਕਰਤਾ ਹੈ ਕਿ ਇਹ ਈਮੇਲ ਕਿੱਥੋਂ ਆਈ ਹੈਗੀ ਹੈ ਕਿਹੜੇ ਬੰਦੇ ਨੇ ਭੇਜੀ ਹੈ ਤੇ ਉਹਦਾ ਕੀ ਮੋਟਿਵ ਹੋ ਸਕਦਾ ਹੈ ਕੋਈ ਪਿੱਛੇ ਗਰੁੱਪ ਵੀ ਹੈ ਕੋਈ ਗੈਂਗਸਟਰਵਾਦ ਹੈ ਨਹੀਂ ਹਜੇ ਜਿਹੜੀ ਈਮੇਲ ਹੈਗੀ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਐਲਟੀਟੀ ਦਾ ਨਾਮ ਲਿਆ ਹੋਇਆ ਹੈ ਬਟ ਹੁਣ ਉਹ ਐਗਜ਼ੈਕਟਲੀ ਕਿਹੜੇ ਬੰਦੇ ਵੱਲੋਂ ਆਈ ਹੈਗੀ ਹੈ ਕਿਹੜਾ ਗਰੁੱਪ ਹੈਗਾ ਐਨ ਜਿਹੜੀ ਜਦੋਂ ਆਪਾਂ ਪੜਤਾਲ ਪੂਰੀ ਕਰ ਲਾਂਗੇ ਤਫਤੀਸ਼ ਹੋ ਗਈ ਉਸ ਤੋਂ ਬਾਅਦ ਹੀ ਕਲੀਅਰ ਹੋਣਾ ਹੈਗਾ ਤਾਂ ਉਹ ਸਾਡੀ ਤਫਤੀਸ਼ ਜਿਹੜੀ ਹੈ ਕਿ ਉਹ ਆਰੰਭ ਹੋ ਗਈ ਸਾਡੀ ਟੈਕਨੀਕਲ ਟੀਮ ਜਿਹੜੀਆਂ ਹੈਗੀਆਂ ਨੇ ਉਹ ਵਰਕ ਕਰ ਰਹੀਆਂ ਹੈਗੀਆਂ ਨੇ ਔਰ ਸਿਮਿਲਰਲੀ ਜਿਹੜਾ ਹੈਗਾ ਮੌਕੇ ਤੇ ਸਾਡੇ ਜਿਹੜੇ ਐਸਐਸਓ ਸਾਹਿਬ ਵੀ ਹੈਗੇ ਨੇ ਉਹਨਾਂ ਵੱਲੋਂ ਐਫਆਈਆਰ ਵੀ ਦਰਜ ਕੀਤੀ ਜਾ ਰਹੀ ਹੈ ਕੇਂਦਰ ਫੋਰਟ ਦੇ ਅੰਦਰ ਕਿਸ ਤਰ੍ਹਾਂ ਦੀ ਸਰਚ ਭਿਆਨ ਜਿਹੜਾ ਚੰਦਰ ਨਹੀਂ ਬਿਲਕੁਲ ਪੂਰੀ ਫੋਰਸ ਜਿਹੜੀ ਹੈਗੀ ਸਾਡੀ ਇੱਥੇ ਮੌਜੂਦ ਹੈ ਔਰ ਲਗਾਤਾਰ ਜਿਹੜੇ ਸਾਰੇ ਕਮਰੇ ਹੈਗੇ ਨੇ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਉਸ ਤੋਂ ਬਾਅਦ ਫਿਰ ਆਪਾਂ ਬਾਹਰ ਦਾ ਏਰੀਆ ਜਿਹੜੇ ਜਿਹ ਚੈਂਬਰਸ ਵਗੈਰਾ ਹੈਗੇ ਨੇ ਇਹਨਾਂ ਨੂੰ ਵੀ ਆਪਾਂ ਕਰਾਂਗੇ ਸਾਰਾ ਏਰੀਆ ਜਿਹੜਾ ਹੈਗਾ ਉਹ ਸੈਨੀਟਾਈਜ਼ ਕੀਤਾ ਜਾਊਗਾ ਇੱਕ ਵਾਰ ਕਿੰਨਾ ਕੁ ਤੁਮ ਵੀਰਵਿਸ਼ਾ ਮੰਨਦੇ ਹੋ ਵੀ ਜੇ ਕੋਟਾਂ ਦੇ ਵਿੱਚ ਵੀ ਇਸ ਤਰ੍ਹਾਂ ਦੀ ਧਮਕੀਆਂ ਆ ਰਹੀਆਂ ਔਰ ਦੇਖੋ ਜੀ ਇਹ ਬਹੁਤ ਹੀ ਸੈਂਸਿਟਿਵ ਮਾਮਲਾ ਹੁੰਦਾ ਹੈਗਾ ਜਿਹੜੀ ਥ੍ਰੈਟ ਆਈ ਹੈ ਉਸ ਥ੍ਰੈਟ ਨੂੰ ਬਿਲਕੁਲ ਵੀ ਆਪਾਂ ਨਜ਼ਰਅੰਦਾਜ਼ ਨਹੀਂ ਕਰ ਸਕਦੇ ਹੈਗੇ ਔਰ ਇਸੇ ਕਰਕੇ ਪੂਰੀ ਜਿਹੜੀ ਐਸਓਪੀ ਹੈਗੀ ਜਿਹੜਾ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਸਾਡਾ ਹੈਗਾ ਉਹਨੂੰ ਫਾਲੋ ਕੀਤਾ ਜਾ ਰਿਹਾ ਹੈਗਾ ਅਸੀਂ ਸਰਚ ਵੀ ਕਰਾ ਰਹੇ ਹੈਗੇ ਆ ਨਾਲ ਦੇ ਨਾਲ ਜਿਹੜੀ ਹੈਗੀ ਸਾਡੀ ਟੈਕਨੀਕਲ ਟੀਮਸ ਕੰਮ ਵੀ ਕਰ ਰਹੀਆਂ ਹੈਗੇ ਨੇ ਔਰ ਜਲ ਤੋਂ ਜਲਦ ਸਾਮਲੇ ਨੂੰ ਜਿਹੜਾ ਹੈਗਾ ਉਹ ਟ੍ਰੇਸ ਕੀਤਾ ਜਾਊਗਾ ਸਰ ਜਿਹੜਾ ਕੋਰਟ ਕੰਪਲੈਕਸ ਦੇ ਵਿੱਚ ਜਿਹੜੀ ਥ੍ਰੈਟ ਆਈ ਆ ਆਪਾਂ ਤੁਸੀਂ ਦੱਸ ਰਿਹਾ ਵੀ ਕੋਰਟ ਕੰਪਲੈਕਸ ਦੇ ਵਿੱਚ ਚੈਕਿੰਗ ਹੋ ਰਹੀ ਹੈ ਅਭਿਆਨ ਚੱਲ ਰਿਹਾ ਹੈ ਇਹ ਨਾ ਜਿਹੜੇ ਡੀਸੀ ਆਫਿਸ ਦਾ ਸੈਕਿਉਰਿਟੀ ਬਹੁਤ ਵੱਡਾ ਬਿਲਡਿੰਗ ਹੈਗੀ ਆ ਕਿ ਉਹਦੀ ਵੀ ਚੈਕਿੰਗ ਹੋ ਰਹੀ ਹੈ ਨਾਲ ਮੈਂ ਬਿਲਕੁਲ ਦੇਖੋ ਜੀ ਪਹਿਲਾਂ ਸਭ ਤੋਂ ਪਹਿਲਾਂ ਸਾਡਾ ਕੰਮ ਹੈਗਾ ਕਿ ਜਿਹੜਾ ਏਰੀਆ ਤੇ ਥ੍ਰੈਟ ਆਇਆ ਹੈਗਾ ਉਹਨੂੰ ਆਪਾਂ ਕਵਰ ਕਰੀਏ ਉਸ ਤੋਂ ਬਾਅਦ ਫਿਰ ਨਾਲ ਦਾ ਏਰੀਆ ਜਿੰਨਾ ਵੀ ਲੱਗਦਾ ਮੈਂ ਤੁਹਾਨੂੰ ਦੱਸਿਆ ਕਿ ਚਾਰ ਦੀਵਾਰੀ ਦੇ ਅੰਦਰ ਉਹਦਾ ਜਿੰਨਾ ਏਰੀਆ ਹੈਗਾ ਉਹ ਸਾਰਾ ਆਪਾਂ ਚੈੱਕ ਕਰਾਂਗੇ ਤੋਂ ਪੂਰਾ ਇੱਕ ਇੱਕ ਜਿਹੜਾ ਚੈਂਬਰ ਹੈਗਾ ਉਹਨੂੰ ਆਪਾਂ ਚੈੱਕ ਕਰ ਰਹੇ ਹੈਗੇ ਆ ਟਾਈਮ ਲਗਾ ਕਰਕੇ ਸੋ ਥੈਟ ਉਹ ਥੋਰੋਲੀ ਜਿਹੜਾ ਹੈਗਾ ਉਹ ਚੈੱਕ ਹੋਵੇ ਔਰ ਲਗਾਤਾਰ ਇਹਨੂੰ ਚੈੱਕ ਵੀ ਕਰਦੇ ਰਹਾਂਗੇ ਕਿਦਾ ਸਾਰਾ ਸਟਾਫ ਸਾਰੇ ਵਕੀਲ ਉਹ ਸਾਰੇ ਜੋ ਵੀ ਕਲਾਇੰਟ ਆ ਉਹ ਫੋਸ ਲਾ ਕੇ ਬਾਹਰ ਕੱਢ ਦਿੱਤੇ ਜੱਸਾ ਆਪ ਘਟ ਰਹੇ ਆ ਬਾਕੀ ਦੇਖਦੇ ਆ ਥੋੜੀ ਜਿਹਾ ਤਾਂ ਕੀ ਹੁੰਦਾ ਕਿਦਾਂ ਕੀ ਥ੍ਰੈਟ ਬਸ ਰਹੇ ਕਹਿੰਦੇ ਬੰਬ ਦੀ ਥ੍ਰੈਟ ਆ ਕਹਿੰਦੇ ਕੋਈ ਬੰਬਾ ਜੀ ਬਾਬੂ ਬਖਿਆ ਵੀ 18:00 ਤੱਕ ਸਾਰੀ ਆ ਚੁੱਕੀ ਹੈ ਟਾਈਮ ਸੇ